ਸਾਡੇ ਬਾਈ ਕੋਲ ਸਵਰਾਜ ਟਰੈਕਟਰ ਖੜੇ ਆ ਜੀ ਦੋਨੇ ਅੱਠ ਸੌ ਪਚਵੰਜਾ। ਇਹਨਾਂ ਬਾਰੇ ਸਾਰਾ ਚਾਨਣਾ ਆਪਾਂ ਪਾਵਾਂਗੇ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਜੀ, ਵਧੀਆ ਜੀ।
ਬਾਈ ਜੀ ਆ ਸਤਾਰਾਂ ਦੋ ਹਜ਼ਾਰ ਸਤਾਰਾਂ ਮਾਡਲ ਆ, ਤੇ ਇਹਦੇ ਬਾਰੇ ਦੱਸਿਓ ਮਾੜਾ ਜਿਹਾ ਆਪਾਂ।
ਹਾਂਜੀ ਵੀਰੇ। ਇਹ ਵੀਰੇ ਪਹਿਲੇ ਨਾਂ ਦਾ ਟਰੈਕਟਰ ਆ, ਪਹਿਲੇ ਘਰੋਂ ਹੀ ਲਿਆ ਜੀ ਆਪਾਂ।
ਅੱਛਾ ਅੱਛਾ, ਪਹਿਲੇ ਨਾਂ ਦਾ।
ਪਹਿਲੇ ਨਾਂ ਦਾ ਜੀ, ਪਹਿਲੇ ਹੀ ਘਰੋਂ ਲਿਆ ਵੀਰੇ। ਸਾਰਾ ਓਰੀਜਨਲ ਆ ਟਰੈਕਟਰ, ਸਾਰਾ ਓਰੀਜਨਲ ਆ, ਕਿਤੇ ਚਾਬੀ ਨਹੀਂ ਨਾ ਵੀਰੇ।
ਅੱਛਾ, ਪਹਿਲੇ ਹੀ। ਅੱਛਾ, ਸਾਰੇ ਓਰੀਜਨਲ ਆ, ਕਿਸੇ ਪਾਸੇ ਕੋਈ ਚਾਬੀ ਚੁਬੀ ਤਾਂ ਲੱਗੀ?
ਜੇ ਕਿਤੇ ਚਾਬੀ ਲੱਗੀ ਹੋਈ ਦੱਸ ਕੇ ਦੇਵਾਂਗੇ, ਕੋਈ ਲਾਂਭੇ ਵਾਲੇ ਐਂਡ ਟਰੈਕਟਰ ਦੇ ਨਾਲ ਦੇ ਆ।
ਕੋਈ ਲਾਂਭੇ ਵਾਲੀ ਗੱਲ ਨਹੀਂ, ਕਹਿਣ ਦਾ ਮਤਲਬ
ਦੇਖੋ, ਸਭ ਤੋਂ ਪਹਿਲਾਂ ਆਹ ਚੀਜ਼ਾਂ ਜਾਂਦੀਆਂ।
ਆਹ ਚੀਜ਼ਾਂ ਹਨਾ।
ਹਾਂ, ਵਾਈ ਤੇ ਚੱਲਿਆ ਟਰੈਕਟਰ ਦੀ ਸ਼ੋਅ ਵੀ ਨਹੀਂ ਲਈ ਵੀਰੇ ਇੱਕ ਵਾਰੀ ਵੀ ਨਾ, ਤੂੜੀ ਵਾਲੀ ਤੇ ਚੱਲਿਆ ਵੀ ਨਹੀਂ ਟਰੈਕਟਰ ਵੀਰੇ।
ਠੀਕ ਆ, ਸ਼ੋਅ ਵੀ ਨਹੀਂ ਲਈ। ਅੱਛਾ ਵੀਰੇ, ਲਓ ਵੀ ਮੈਂ ਖੋਲ ਕੇ ਵੀ ਦਿਖਾ ਦਿੰਦੇ ਤੁਹਾਨੂੰ।
ਹਾਂਜੀ, ਫੁੱਲ ਗਾਰੰਟੀ ਆ। ਦੇਖੋ ਦੇਖੋ ਵੀਰੇ,
ਬਾਈ ਟਰੈਕਟਰ ਹੀ ਬਹੁਤ ਸਾਫ ਪਿਆ ਯਾਰ ਹੈ।
ਹਾਂ, ਓਰੀਜਨਲ ਦੀ ਗਾਰੰਟੀ ਹੋਊ ਵੀਰੇ, ਬੰਦਾ ਵਾਹ ਕੇ ਚਲਾ ਕੇ ਚੈੱਕ ਕਰਕੇ ਲਿਜਾ ਸਕਦਾ।
ਲਓ ਵੀ ਮਿੱਤਰੋ, ਬਹੁਤ ਚੰਗਾ ਏਜੰਸੀ ਵਾਲਾ ਕੰਮ ਹੀ ਆ, ਕਹਿਣ ਦੀ ਲੋੜ ਨਹੀਂ ਗਾ।
ਏਜੰਸੀ ਵਾਲਾ ਕੰਮ ਆ। ਉੱਨੀ ਸੌ ਤੇ ਅਠਾਸੀ ਘੰਟੇ ਚੱਲਿਆ ਓਰੀਜਨਲ ਹੀ, ਮੀਟਰ ਵੀ ਨਹੀਂ ਖੜਾ ਟਰੈਕਟਰ ਦਾ।
ਅੱਛਾ, ਉੱਨੀ ਸੌ ਅਠਾਸੀ ਘੰਟੇ ਚੱਲਿਆ ਵਾ, ਓਰੀਜਨਲ ਚੱਲਿਆ ਹੈ।
ਅਠਾਸੀ ਘੰਟੇ ਚੱਲਿਆ ਵੀਰੇ, ਓਰੀਜਨਲ ਚੱਲਿਆ ਵੀਰੇ।
ਲਓ ਵੀ ਮਿੱਤਰੋ, ਟਰੈਕਟਰ ਤੇ ਦੇ ਸਕਦੇ ਹੋ, ਏਜੰਸੀ ਵਾਲਾ ਕੰਮ, ਬਾਡੀ ਲਾਈਨ ਦਾ ਬਹੁਤ ਚੰਗਾ ਪਿਆ ਯਾਰ ਬਾਈ ਹਨਾ।
ਹਾਂ ਵੀਰੇ, ਕਿਤੇ ਚਾਬੀ ਨਹੀਂ ਲੱਗੀ, ਨਾ ਕਲੱਚ ਨੂੰ, ਨਾ ਇੰਜਨ ਗੇਅਰ ਨੂੰ, ਨਾ ਲੈਫਟ ਆਪੇ ਨੂੰ ਵੀ, ਸਾਰਾ ਸੀਲਡ ਆ।
ਅੱਛਾ, ਕਿਤੇ ਵੀ ਨਹੀਂ। ਅੱਛਾ, ਕਹਿਣ ਦਾ ਮਤਲਬ ਦੱਸਣ ਦੀ ਲੋੜ ਨਹੀਂ।
ਚਾਰੇ ਟਾਇਰ ਨਾਲ ਦੇ ਵੀਰੇ।
ਅੱਛਾ, ਚਾਰੇ ਟਾਇਰ ਨਾਲ ਦੇ ਹੀ ਆ।
ਹਾਂ, ਮਾਰ ਕੇ ਆਪਾਂ ਚੈੱਕ ਕਰਾ ਦਿੰਨੇ ਆ।
ਅੱਛਾ, ਲਓ ਵੀ ਮਿੱਤਰੋ, ਟਾਇਰ ਨਾਲ ਦੇ ਆ।
ਮਰਗਾੜ ਦੇਖੋ ਵੀਰੇ ਤੁਸੀਂ ਉੱਤੋਂ, ਸਤਾਰਾਂ ਮਾਡਲ ਟਰੈਕਟਰਾਂ ਦੇ ਇਹੋ ਜਿਹੀ ਕੰਡੀਸ਼ਨ ਦਿਖਾ ਦਿਓ ਮਰਗਾੜਾਂ ਦੀ।
ਮਰਾੜ ਬਹੁਤ ਨਹੀਂ ਹੈਗੀ, ਨਹੀਂ ਹੈਗੀ ਵੀਰੇ, ਬਿਲਕੁਲ। ਟਰੈਕਟਰ ਹੀ ਬਹੁਤ ਸਾਫ ਆ ਯਾਰ ਬਾਈ ਹੈ।
ਆਪਾਂ ਵੀਰੇ ਲਿਆਉਣੇ ਵੀ ਰੀਜਨਲ ਆ, ਵੇਚਦੇ ਵੀ ਰੀਜਨਲ ਆ। ਜੇ ਕਿਤੇ ਕੋਈ ਕਲਮ ਦਾ ਨਿਸ਼ਾਨ ਵੀ ਨਿਕਲਿਆ ਆ, ਆਪਾਂ ਆਉਣ ਜਾਣ ਦਾ ਖਰਚਾ ਬੰਦੇ ਦਾ ਡਬਲ ਦੇਵਾਂਗੇ, ਇੰਨੀ ਗਾਰੰਟੀ ਵੀਰੇ।
ਅੱਛਾ, ਠੀਕ ਆ। ਅੱਛਾ, ਲਓ ਵੀ ਇੰਨੀ ਗਾਰੰਟੀ ਦੇਤੀ ਹੈ। ਲਓ ਵੀ ਮਿੱਤਰੋ, ਬਾਈ ਨੇ ਫੁੱਲ ਗਾਰੰਟੀ ਦੇਤੀ ਆ, ਤੇ ਵਾਹ ਕੇ ਚੈੱਕ ਕਰਕੇ ਤੁਸੀਂ ਟਰੈਕਟਰ ਲੈ ਆ ਸਕਦੇ, ਭਾਵੇਂ ਆਪਦਾ ਕਾਰੀਗਰ ਵੀ ਲੈ ਆਵੇ ਬੰਦਾ ਹਨਾ,
ਮਰਗਾੜ ਵੀਰੇ ਚੈੱਕ ਕਰਾ ਟਰੈਕਟਰ, ਜਿਹੜਾ ਮਰਜ਼ੀ ਵੀਰੇ ਮਿਸਤਰੀ ਲਿਆਵੇ, ਜਿਹਨੂੰ ਮਰਜ਼ੀ ਦਾ, ਸੀਲਾਂ ਲੱਗੀਆਂ ਹੋਈਆਂ ਵੀਰੇ ਏਜੰਸੀ ਵੱਲੋਂ ਜਿਹੜਾ ਹੈਗੀ ਆ।
ਆਪਾਂ ਨੂੰ ਕਿਹੜਾ ਕੋਈ ਡਰ ਆ ਹਨਾ ਕਿ ਨਹੀਂ, ਜਿਹੜੀ ਚੀਜ਼ ਹੈਗੀ ਹੈਗੀ ਕਿ ਨਹੀਂ।
ਹਾਂਜੀ,
ਅੱਛਾ, ਠੀਕ ਆ, ਕਿਸੇ ਪਾਸੇ ਵੀ ਖੁੱਲਿਆ ਨਹੀਂ।
ਉਧਰ ਲੰਘ ਚਲੋ ਵੀਰੇ।
ਲਓ ਵੀ ਮਿੱਤਰੋ, ਟਰੈਕਟਰ ਤੁਸੀਂ ਦੇਖ ਸਕਦਾ, ਰੈਮਰ ਬਹੁਤ ਸਾਫ ਪਿਆ ਯਾਰ ਬਾਈ ਹਨਾ।
ਹਾਂਜੀ ਵੀਰੇ, ਮਾਰ ਕੇ ਚੈੱਕ ਕਰਾਓ ਵੀਰੇ, ਦੋ ਹਜ਼ਾਰ ਸਤਾਰਾਂ।
ਰੈਮ ਲਓ ਆ ਮਿੱਤਰੋ, ਦੇ ਸਕਦੇ ਮਾਰ ਕੇ ਦੋ ਹਜ਼ਾਰ ਸਤਾਰਾਂ, ਤੇ ਟਰੈਕਟਰ ਬਹੁਤ ਚੰਗਾ ਪਿਆ ਬਾਈ ਯਾਰ। ਇੰਜਣ ਗੇਅਰ ਤਾਂ ਬਿਲਕੁਲ ਓਕੇ ਹੀ ਆ ਨਾ।
ਦੇਖੋ ਵੀਰੇ ਸੀਲਾਂ, ਟਰੈਕਟਰ ਦੀ ਰੇਸ ਤੱਕ ਵੀ ਨਹੀਂ ਖੁੱਲੀ।
ਅੱਛਾ, ਜਮਾ ਹੀ ਨਹੀਂ ਖੁੱਲਿਆ ਹਨਾ, ਉਵੇਂ ਹੀ ਪਿਆ ਜਮਾ।
ਹਾਂ, ਦੇਖੋ ਸੀਲ, ਇਹਦੇ ਵੀ ਚਾਬੀ ਲੱਗੀ ਹੋਈ, ਆਪਣੀ ਗਾਰੰਟੀ ਹੈ।
ਲਓ ਵੀ ਮਿੱਤਰੋ, ਟਰੈਕਟਰ ਕੱਲੇ ਕੱਲੇ ਚੀਜ਼ ਤੁਹਾਨੂੰ ਦਿਖਾਤੀ ਆ, ਹੁਣ ਤਾਂ ਦੱਸਣ ਦੀ ਲੋੜ ਨਹੀਂ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਟਰੈਕਟਰ ਛੱਡਣ ਵਾਲਾ ਨਹੀਂ ਬਾਈ ਕੋਲੇ, ਇਹ ਬਹੁਤ ਚੰਗੀ ਹਾਲਤ ਦੇ ਵਿੱਚ ਪਿਆ, ਸਾਰਾ ਓਰੀਜਨਲ ਆ ਨਾ ਬਾਈ, ਟਾਇਰ ਟੂਰ ਨਾਲ ਦੇ ਸਾਰੇ।
ਹਾਂਜੀ ਵੀਰੇ, ਨਾਲ ਦੇ ਵੀਰੇ ਮੂਹਰਲਿਆਂ ਦੇ ਮਾਰ ਕੇ ਚੈੱਕ ਕਰਾ ਦੇ, ਨਾਲ ਦੇ ਮਾਰ ਕੇ ਆ, ਸਤਾਰਾਂ ਦੇ ਮਾਰ ਕੇ ਆ। ਆ ਵੀਰੇ ਵੀਰੇ
ਸਤਾਰਾਂ ਦੀ ਮਾਰ ਕੇ ਤੇ ਲਓ ਮਿੱਤਰੋ, ਇਹ ਵੀ ਸਤਾਰਾਂ ਦੇ ਮਾਰ ਕੇ ਆ, ਬਹੁਤ ਚੰਗੀ ਹਾਲਤ ਦੇ ਵਿੱਚ ਪਿਆ ਟਰੈਕਟਰ, ਸਤਾਰਾਂ ਮਾਡਲ ਆ। ਤੇ ਡਿਮਾਂਡ ਦੀ ਵੀਰੇ ਜੇ ਗੱਲ ਕਰੀਏ ਆਪਾਂ,
ਡਿਮਾਂਡ ਵੀਰੇ ਮੰਗਦੇ ਆਪਾਂ ਪੰਜ ਪਝੱਤਰ ਆ, ਬਾਕੀ ਮੌਕੇ ਤੇ ਕਰ ਲਾਂਗੇ।
ਮੌਕੇ ਤੇ ਕਰ ਲਓਗੇ ਆਪਣੇ ਕਹਿਣ ਦੇ।
ਹਾਂ ਹਾਂਜੀ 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 ਵਧੀਆ ਵੀਰੇ, ਕਹਿਣ ਤੇ ਵੀਰੇ ਫੁੱਲ ਵਧੀਆ ਮਾਨਤਾਨ ਕਰਾਂਗੇ।
ਲਓ ਵੀ ਮਤਲਬ ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ
ਆਪਣੀ ਵੀਰੇ ਇਹ ਵੀ ਗਾਰੰਟੀ, ਆਪਾਂ ਤੇਰਾਂ ਹਲਾਂ ਤੇ ਵਹਾ ਕੇ ਚੈੱਕ ਕਰਾਵਾਂਗੇ।
ਤੇਰਾਂ ਹਾਲਾਂ ਤੇ।
ਤੇਰਾਂ ਹਲਾਂ ਤੇ ਘਰੇ ਆ ਜਾਵੇ ਬੰਦਾ, ਤੇਰਾਂ ਹਲਾਂ ਤੇ ਵਹਾ ਕੇ ਚੈੱਕ ਕਰਾਵਾਂਗੇ।
ਅੱਛਾ, ਲਓ ਵੀ ਮਤਲਬ ਬਾਈ ਕਹਿੰਦਾ ਤੇਰਾਂ ਹਾਲਾਂ ਤੇ ਭਾਗ ਦੇਖ ਸਕਦੇ ਖੁੱਲੇ ਖੁੱਲੇ ਕਿਸੇ ਪਾਸੇ ਨਹੀਂ, ਟਰੈਕਟਰ ਛੱਡਣ ਵਾਲਾ ਨਹੀਂ ਇਹ ਮਿੱਤਰੋ।
ਹਾਂ, ਰੇਸ ਤੱਕ ਨਹੀਂ ਖੁੱਲੀ ਟਰੈਕਟਰ ਦੀ।
ਲੁੱਟ ਲਓ ਮੇਲਾ। ਆਹ ਦੇਖ ਸਕਦੇ ਆ, ਇਹਨਾਂ ਤੋਂ ਬਾਹਲਾ ਜਾਂਦਾ ਹੁੰਦਾ ਟਰੈਕਟਰ, ਮੇਨ ਗੱਲ ਆ ਨਾ ਜੀ।
ਹਾਂਜੀ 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 ਵੀਰੇ, ਹਾਂਜੀ।
ਲਓ ਵੀ ਮਿੱਤਰੋ, ਇਹਦਾ ਆਪਾਂ ਰੇਟ ਦੱਸਤਾ ਬਾਈ ਨੇ ਤੇ ਐਂਡ ਤੇ ਨੰਬਰ ਵੀ ਬੋਲਾਂਗੇ। ਵੀਰੇ, ਇਹਦੇ ਬਾਰੇ ਦੱਸਿਓ ਮਾੜਾ ਜਿਹਾ।
ਇਹ ਵੀਰੇ ਦੋ ਹਜ਼ਾਰ ਸੋਲਾਂ ਮਾਡਲ ਆ, ਸੋਲਾਂ ਮਾਡਲ ਆ, ਹਾਂਜੀ।
ਇਹ ਦੋ ਹਜ਼ਾਰ ਸੋਲਾਂ, ਠੀਕ ਆ ਜੀ।
ਇਹ ਦੂਜੇ ਨਾਂ ਦਾ ਨੰਬਰ ਆ ਵੀਰੇ, ਦੂਜੇ ਨਾਂ ਦਾ ਜੀ।
ਅੱਛਾ, ਇਹ ਦੂਜੇ ਨਾਮ ਆ, ਠੀਕ ਆ।
ਟਰੈਕਟਰ ਇਹ ਵੀ ਸਾਰਾ ਓਰੀਜਨਲ ਆ ਵੀਰੇ, ਕਿਤੋਂ ਚਾਬੀ ਨਹੀਂ ਲੱਗੀ।
ਅੱਛਾ, ਇਹ ਵੀ ਓਰੀਜਨਲ ਆ, ਠੀਕ ਆ।
ਹਾਂ ਦੇਖੋ,
ਲਓ ਵੀ ਮਿੱਤਰੋ, ਦੇਖ ਸਕਦੇ, ਇਹ ਵੀ ਆਪਾਂ ਖੋਲ ਕੇ ਦਿਖਾ ਦਾਂਗੇ। ਇਹ ਤਾਂ ਵੀ ਨਹੀਂ ਚਾਬੀ ਲੱਗੀ ਅੰਦਰੋਂ ਹਨਾ,
ਕਿਤੇ ਵੀ ਨਹੀਂ ਚਾਬੀ ਲੱਗੀ ਵੀਰੇ। ਸਭ ਤੋਂ ਪਹਿਲਾਂ ਟੈਪਟ ਕਵਰ, ਅਗਲਾ ਟੈਪਟਾਂ ਚੈੱਕ ਕਰਾਉਂਦਾ, ਟੈਪਟ ਕਵਰ ਤੱਕ ਨਹੀਂ ਚਾਬੀ ਲੱਗੀ।
ਜਮਾ ਉਵੇਂ ਪਾਈਆਂ ਯਾਰ ਹਨਾ ਸੀਲਾਂ।
ਹਾਂਜੀ ਹਾਂਜੀ,
ਲਓ ਵੀ ਮਿੱਤਰੋ, ਦੇਖ ਸਕਦੇ ਟਰੈਕਟਰ ਇਹ ਵੀ ਓਰੀਜਨਲ ਹੀ ਆ, ਓਰੀਜਨਲ।
ਓਰੀਜਨਲ ਹੀ ਆ ਵੀਰੇ ਸਾਰਾ। ਚਾਰੇ ਟਾਇਰ ਇਹਦੇ ਵੀ ਨਾਲ ਦੇ ਆ, ਨਾਲ ਦੇ ਆ।
ਅੱਛਾ, ਇਹਦੇ ਵੀ ਨਾਲ ਦੀ ਆ। ਇਹ ਸੈਕਿੰਡ ਪਾਰਟੀ ਆ, ਇਹ ਸੈਕਿੰਡ ਪਾਰਟੀ ਦੇਖ ਸਕਦੇ।
ਇਹ ਸੈਕੰਡ ਪਾਰਟੀ ਵੀਰੇ। ਕਲੱਚ ਕਲੁੱਚ ਟਰੈਕਟਰ ਦਾ ਸੀਲਡ ਆ ਸਾਰਾ ਵੀਰੇ,
ਬਾਡੀ ਲਾਈਨ ਦਾ ਬਹੁਤ ਚੰਗਾ ਪਿਆ ਬਈ ਹਨਾ।
ਸਾਰਾ ਓਰੀਜਨਲ ਆ ਵੀਰੇ।
ਅੱਛਾ, ਸਾਰਾ ਹੀ ਓਰੀਜਨਲ।
ਜੇ ਕੋਈ ਇਹਨੂੰ ਵੀ ਕਲਮ ਲੱਗੀ ਹੋਈ, ਆਪਾਂ ਇਹਦਾ ਵੀ ਆਉਣ ਜਾਣ ਦਾ ਖਰਚਾ ਡਬਲ ਦਵਾਂਗੇ।
ਲਓ ਵੀ ਮਤਲਬ ਬਾਈ ਫੁੱਲ ਗਾਰੰਟੀ ਦੇਈ ਜਾਂਦਾ ਵਾ। ਅੱਗੇ ਵੀ ਆਪਾਂ
ਤੁਸੀਂ ਮਰਗਾੜਾਂ ਦੀ ਵੀਰੇ ਕੰਡੀਸ਼ਨ ਚੈੱਕ ਕਰਾਓ ਟਰੈਕਟਰ ਦੀ।
ਹਾਂ, ਮਰਾੜ ਮਰੂੜ ਬਹੁਤ ਚੰਗੇ ਪਏ ਆ ਬਾਈ, ਦੇਖ ਸਕਦੇ ਤੁਸੀਂ। ਆਹ ਚੀਜ਼ਾਂ ਤਾਂ ਬਾਈ ਬਿਲਕੁਲ ਸਾਫ਼ ਹੀ ਪਈਆਂ ਨਾ, ਕਿਸੇ ਪਾਸੇ ਕੋਈ ਜੰਗ ਵਗੈਰਾ ਨਹੀਂ।
ਹਾਂਜੀ ਹਾਂਜੀ ਵੀਰੇ, ਕਿਤੇ ਵੀਰੇ ਜੰਗਾਲ ਨੇ ਟਰੈਕਟਰ ਦੇ।
ਲਓ ਵੀ ਮਿੱਤਰੋ, ਦੇਖ ਸਕਦੇ।
ਚਾਰੇ ਟਾਇਰ ਇਹਦੇ ਵੀ ਨਾਲ ਦੇ ਆ, ਨਾਲ ਦੇ ਹੀ ਆ ਵੀਰੇ ਚਾਰੇ ਟਾਇਰ।
ਅੱਛਾ, ਇਹਦੇ ਵੀ ਨਾਲ ਦੀ ਆ, ਠੀਕ ਆ ਜੀ। ਇਹਦੇ ਵੀ ਟੈ
ਸਾਰਾ ਓਰੀਜਨਲ ਆ। ਟਰੈਕਟਰ ਦਾ ਨੰਬਰ ਵੀ ਵੀਰੇ ਸੋਹਣਾ, ਉਨਤਾਲੀ ਚਾਲੀ ਨੰਬਰ ਆ।
ਅੱਛਾ, ਠੀਕ ਆ। ਉਨਤਾਲੀ ਚਾਲੀ ਨੰਬਰ ਆ, ਨੰਬਰ ਵੀ ਬਹੁਤ ਲੱਕੀ ਆ ਯਾਰ ਹੈ।
ਹਾਂ, ਮੁਕਤਸਰ ਦਾ ਨੰਬਰ, ਲੱਕੀ ਨੰਬਰ। ਹਾਂਜੀ,
ਲਓ ਬਈ ਮਿੱਤਰੋ, ਕਿੱਥੋਂ ਦਾ ਨੰਬਰ ਹੈ ਵੀਰੇ ਇਹ?
ਇਹ ਮੁਕਤਸਰ ਦਾ ਵੀਰੇ, ਪੀ ਬੀ ਤੀਹ।
ਅੱਛਾ, ਮੁਕਤਸਰ ਦਾ ਵਾ।
ਹਾਂਜੀ ਹਾਂਜੀ,
ਲਓ ਮਿੱਤਰੋ, ਟਰੈਕਟਰ ਇਹ ਵੀ ਛੱਡਣ ਵਾਲਾ ਨਹੀਂ। ਬੈਟਰੀ ਪਹਿਲੀ ਸੈਲਫ ਸਟਾਰਟ ਆ ਬਾਈ ਟਰੈਕਟਰ।
ਪਹਿਲੀ ਸੈਲਫ ਵੀਰੇ। ਆਹ ਦੇਖੋ ਸੀਲਾਂ ਵੀਰੇ ਟਰੈਕਟਰ ਦੀਆਂ ਇਹਦਾ।
ਲਓ ਮਿੱਤਰੋ, ਇਹ ਚੱਲਿਆ ਚੱਲਿਆ ਵੀਰੇ ਕਿੰਨਾ ਆਪਣਾ?
ਇਹ ਵੀਰੇ ਬਾਈ ਸੌ ਘੰਟਾ ਤਕਰੀਬਨ ਆਈਡੀਆ ਚੱਲਿਆ ਹੋਇਆ ਟਰੈਕਟਰ।
ਅੱਛਾ, ਆਈਡੀਆ ਬਾਈ ਸੌ, ਬਾਈ ਤੇਈ ਸੌ ਹੋਊਗਾ।
ਹਾਂ, ਬਾਈ ਸੌ ਘੰਟਾ ਚੱਲਿਆ ਹੋਇਆ। ਹਾਂਜੀ ਹਾਂਜੀ ਹਾਂਜੀ, ਟਾਇਰ ਟੂਰ ਨਾਲ ਦੇ ਹੀ ਆ ਵੀਰੇ ਸਾਰੇ।
ਅੱਛਾ, ਟਾਇਰ ਟੂਰ ਨਾਲ ਦੀ ਆ ਹਨਾ, ਤੇ ਬਾਡੀ ਲਾਈਨ ਦਾ ਬਹੁਤ ਚੰਗਾ ਪਿਆ ਹਨਾ ਬਾਈ।
ਹਾਂਜੀ ਵੀਰੇ,
ਠੀਕ ਆ ਜੀ। ਲਓ ਮਿੱਤਰੋ, ਰੈਮ ਰੂਮ ਇਹਦੇ ਵੀ ਚੈੱਕ ਕਰ ਸਕਦੇ, ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ ਟਰੈਕਟਰ। ਇਹ ਸੋਲਾਂ ਮਾਡਲ ਆ ਹਨਾ।
ਇਹ ਸੋਲਾਂ ਜੀ।
ਠੀਕ ਆ। ਇਹਦੀ ਜੇ ਆਪਾਂ ਡਿਮਾਂਡ ਦੀ ਗੱਲ ਕਰੀਏ?
ਇਹਦੀ ਵੀਰੇ ਮੰਗਦੇ ਤਾਂ ਪੰਜ ਚਾਲੀ ਹੈ, ਇਹਦੇ ਚੋਂ ਫੁੱਲ ਮਾਨਤਾਨ ਕਰ ਦਾਂਗੇ। ਜਿਹੜਾ ਬੰਦਾ ਤੁਹਾਡੀ ਵੀਡੀਓ ਦੇਖ ਕੇ ਆਊ, ਪੂਰੇ ਮਾਨਤਾਨ ਹੋ ਜਾਊਗਾ।
ਠੀਕ ਠੀਕ ਆ। ਲਓ ਮਿੱਤਰੋ, ਜਿਹੜਾ ਆਪਣੇ ਵੀਡੀਓ ਦੇਖ ਕੇ ਜਾਊਗਾ, ਇਹਦੇ ਵਿੱਚੋਂ ਵੀ ਮਾਨਤਾਨ ਪੰਜ ਚਾਲੀ ਆ ਹਨਾ, ਯਾਨੀ ਕਿ ਛੋਟ ਹੋ ਜਾਊ ਆਪਣੇ ਕਹਿਣ ਤੇ।
ਹਾਂਜੀ ਹਾਂਜੀ ਵੀਰੇ, ਇਹਦਾ ਵੀ ਵੀਰੇ ਤੇਰਾਂ ਹਲਾਂ ਤੇ ਵਾ ਕੇ ਬੰਦਾ ਜਿਹੜਾ ਮਰਜ਼ੀ ਮਿਸਤਰੀ ਨਾਲ ਲਿਆ ਕੇ ਚਲਾ ਕੇ ਚੈੱਕ ਕਰਾ ਕੇ ਲਿਜਾ ਸਕਦਾ ਟਰੈਕਟਰ।
ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਲਓ ਮਿੱਤਰੋ, ਦੇਖ ਸਕਦੇ ਟਰੈਕਟਰ ਇਹ ਵੀ ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ, ਚੰਗੀ ਹਾਲਤ ਦੇ ਵਿੱਚ ਵਾ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਜੀ। ਪਿੰਡ ਕਿਹੜਾ ਵੀਰੇ ਆਪਣਾ?
ਚੁੱਗਾ ਪਿੰਡ ਆ ਵੀਰੇ, ਜ਼ਿਲ੍ਹਾ ਮੋਗਾ।
ਅੱਛਾ, ਚੁੱਗਾ ਪਿੰਡ, ਜ਼ਿਲ੍ਹਾ ਮੋਗਾ।
ਹਾਂ ਹਾਂਜੀ, ਨੰਬਰ ਵੀਰੇ ਸਤਾਨਵੇਂ ਹਜ਼ਾਰ ਅੱਸੀ ਅੱਸੀ ਅੱਠ ਸੌ ਪਚਵੰਜਾ ਜੀ, ਅੱਸੀ ਅੱਠ ਸੌ ਪਚਵੰਜਾ ਜੀ।
ਨੰਬਰ ਬੋਲੇ ਵੀਰੇ। ਸਤਾਨਵੇਂ ਹਜ਼ਾਰ ਅੱਸੀ ਅੱਠ ਸੌ ਪਚਵੰਜਾ।
ਆਪਣਾ ਵੀਰੇ ਕੰਮ ਹੀ ਅੱਠ ਸੌ ਪੰਜਾ ਦਾ ਟਰੈਕਟਰਾਂ ਦਾ ਵਾ, ਚਾਹੇ ਚੁਤਾਲੀ ਦਾ ਆਪਾਂ ਲੈਨੇ ਸਵਰਾਜ ਆ।
ਠੀਕ ਆ,
ਜੇ ਕਿਸੇ ਨੇ ਵੇਚਣਾ ਹੋਵੇ ਆਪਾਂ ਤਾਂ ਵੀ ਮਹਿੰਗਾ ਲੈ ਲੈਂਦੇ ਆ, ਜੇ ਆਪਣਾ ਖਰੀਦਣਾ ਹੋਵੇ ਆਪਣੇ ਤੋਂ ਕਿਸੇ ਨਾਲ, ਜਿੱਥੇ ਮਰਜ਼ੀ ਅਗਲਾ ਚਲਾ ਕੇ ਚੈੱਕ ਕਰਾ ਕੇ ਲਿਜਾ ਸਕਦਾ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ, ਤਸੱਲੀ ਵਾਲਾ ਕੰਮ ਹੋਊ ਵੀਰੇ।
ਤਸੱਲੀ ਵਾਲਾ ਕੰਮ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਲਓ ਵੀ ਮਿੱਤਰੋ, ਹੁਣ ਤਾਂ ਕਹਿਣ ਦੀ ਲੋੜ ਨਹੀਂ, ਬਾਈ ਨੇ ਸਾਰਾ ਕੁਝ ਦੱਸਤਾ ਤੁਹਾਨੂੰ ਸਾਹਮਣੇ ਹੀ। ਬਾਕੀ ਤੁਸੀਂ ਸਾਰੀ ਜਾਣਕਾਰੀ ਬਾਈ ਦਾ ਨੰਬਰ ਤੇ ਲੈ ਸਕਦੇ ਹੋ।
ਸਮਾਨ ਸਮੂਨ ਲੱਗਾ ਵੀਰੇ, ਫਾਈਬਰ ਵਾਲੀ ਛਤਰੀ ਲੱਗੀ ਵੀ ਆ ਟਰੈਕਟਰ ਦੇ, ਫਾਈਬਰ ਵਾਲੀ ਛਤਰੀ ਲੱਗੀ ਵੀ ਆ ਵੀਰੇ ਟਰੈਕਟਰ ਤੇ, ਸਮਾਨ ਸਮੂਨ ਲੱਗਾ ਪੂਰਾ।
ਹਾਂਜੀ, ਡਰਾਈਵਰ ਵਾਲੀ ਛਾਤੀ ਆ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਤੇ ਪੇਜ ਨੂੰ ਫੋਲੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੇ ਬਾਈ ਕੋਲ ਟਰੈਕਟਰ ਹੁੰਦੇ ਆ ਸਵਰਾਜ ਅੱਠ ਸੌ ਪਚਵੰਜਾ ਹੀ ਹੁੰਦੇ ਆ ਨਾ ਬਾਈ?
ਕੱਲੇ ਪਚਵੰਜਾ ਹੀ ਵੀਰੇ ਹੁੰਦੇ ਆਪਣੇ।
ਕੱਲੇ ਪਚਵੰਜਾ ਹੀ। ਤੇ ਦੇਖ ਸਕਦੇ ਤੁਸੀਂ ਪੂਰੀ ਤਸੱਲੀ ਵਾਲੇ ਟਰੈਕਟਰ ਹੋਏ, ਵਾਹ ਕੇ ਚੈੱਕ ਕਰਕੇ ਲਿਆ ਸਕਦੇ। ਵੀਡੀਓ ਦੱਬ ਕੇ ਸ਼ੇਅਰ ਕਰ। ਧੰਨਵਾਦ ਜੀ।